ਸਾਹਿਬ ਜੀ ਸੋਰਠ ਮਹੱਲਾ ਪਹਿਲਾ ਚੌਕੇ ਮਾਏ ਬਾਪ ਕੋ ਬੇਤਾ ਨੀਕਾ ਸਸੁਰਾਇ ਚਤਰ ਜਵਾਈ ਬਾਲ ਕੰਨਿਆ ਕੋ ਬਾਪ ਪਿਆਰਾ ਪਾਏ ਕੋ ਅਤ ਭਾਏ ਕੋ ਬੇਟਾ ਨੀਕਾ ਸਸੁਰਾਲ ਚਤਰ ਜਵਾਏ ਬਾਲ ਕੰਨਿਆ ਕੋ ਬਾਤ ਪਿਆਰਾ ਭਾਏ ਕੋ ਅਤ ਭਾਏ ਹੁਕਮ ਭਇਆ ਬਾਹਰ ਘਰ ਛੋਡਿਆ ਖਿਨ ਮਹ ਭਇ ਪਰਾਏ ਨਾਮ ਧਾਨ ਇਸ ਨਾਮ ਨਾ ਮਨ ਮੁਖ ਤਿਤ ਤਨ ਤੂੜ ਤੁਮਾਰੇ ਨਾਮ ਸੁਖਾਏ ਪਾਇ ਪਰ ਗੁਰ ਕਾ ਬਲ ਹਾਰਾਇ ਜਿਨ ਸਾਚੀ ਬੂਜ ਬੁਝਾਈ ਜਗਤ ਸਿਉ ਝੂਠ ਪ੍ਰੇਤ ਮਨ ਬਿਧਿਆ ਜਨ ਸਿਉ ਬਾਦ ਰਚਾਈ ਮਾਇਆ ਮਗਨ ਅਹਨ ਸੋ ਮਗ ਜੋ ਹੈ ਨਾਮ ਨ ਲੇਵਾ ਮਰੈ ਬਿਖ ਖਾਈ ਗੰਧਨ ਮਨ ਰਤਾ ਹਿਤਕਾਰੀ ਸਬਦੈ ਸੁਰਤ ਨਾ ਆਈ ਰੰਗ ਨਾ ਰਤਾ ਰਸ ਨਹੀਂ ਵਿਦਿਆ ਮਨ ਮੁਖ ਪਤ ਗਵਾਏ ਸ ਸਭਾ ਮਹ ਸਜ ਮਚਖਿਆ ਜਿਹ ਬਾਰਸ ਨਹੀਂ ਰਾਈ ਮਨ ਤਨ ਧਨ ਆਪਣਾ ਕਰ ਜਾਣਿਆ ਜ਼ਰ ਕੀ ਖਬਰ ਨਾ ਪਾਈ ਅੱਖੇ ਮੀਟ ਚੱਲਿਆ ਅੰਧਿਆਰਾ ਘਰ ਦਰ ਦਿਸੈ ਨਾ ਭਾਈ ਜਮਦਾਰ ਬਾਦਾ ਠੌਰ ਨਾ ਪਾਵੇ ਆਪਣਾ ਕੀ ਹੁਕਮਾਈ ਨਜ਼ਰ ਕਰੇ ਤਾਂ ਅੱਖੀਂ ਵੇਖਾਂ ਕੰਨਾਂ ਕਥਨ ਨਾ ਜਾਈ ਤੰਨੇ ਸੁਣ ਸੁਣ ਸਬਦ ਸੁਲਾਈ ਅੰਮ੍ਰਿਤ ਰਦਾ ਮਸਾਈ ਨਿਰਭਉ ਨਿਰੰਕਾਰ ਨਿਰਵੈਰ ਪੂਰਨ ਜੋਤਿ ਸਮਾਈ ਨਾਨਕ ਗੁਰ ਵਿਣ ਪਰਮਨਾ ਭਗ ਹੈ ਸਚ ਨਾਮ ਵਡਿਆਈ